ਮੈਂ ਤੁਹਾਡਾ ਮਿੱਤਰ JabbarChaudhary ਜੀ, ਤੁਸੀਂ ਵੇਖਦੇ ਪਏ ਹੋ Facts with JC। ਤੁਹਾਨੂੰ ਬੇਨਤੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ। ਅਸੀਂ ਤੁਹਾਨੂੰ ਬੇਨਤੀ ਕਰੀ ਜਾਣੀ ਹੈ, ਤੁਸੀਂ ਮੰਨ ਲਓਗੇ ਤੇ ਮਿਹਰਬਾਨੀ ਹੈ, ਤਾਂ ਕਿ ਸਾਡਾ ਚੈਨਲ ਜਿਹੜਾ ਇਹ ਵਧੇ ਫੁੱਲੇ, ਅੱਗੇ ਵਧੇ, Sikh ਸੰਗਤਾਂ ਦੇ ਕੋਲ ਸਾਰੇ ਸਾਡੇ ਜਿਹੜੇ ਸੁਨੇਹੇ ਜਾਣ, ਪੈਗਾਮ ਜਾਣ ਤੇ ਅਸੀਂ ਆਪਾਂ ਕੌਮ ਦੀ ਗੱਲ ਕਰੀਏ, ਆਪਣੇ ਹੱਕਾਂ ਦੀ ਗੱਲ ਕਰੀਏ ਔਰ ਜਿਹੜਾ ਜਿਹੜਾ ਸੰਘਰਸ਼ ਜਿੱਥੇ ਜਿੱਥੇ ਹੋ ਰਿਹਾ, ਤੁਹਾਨੂੰ ਉਹਦੀਆਂ ਜਾਣਕਾਰੀਆਂ ਦਈਏ। ਸਾਡਾ ਬਤੌਰ ਪੱਤਰਕਾਰ ਇਹ ਰੋਲ ਹੈਗਾ ਕਿ ਅਸੀਂ ਇਸ ਸੰਘਰਸ਼ ਦਾ, ਇਸ ਮੂਵਮੈਂਟ ਦਾ ਹਿੱਸਾ ਬਣੇ ਹੋਏ ਹਾਂ ਤਾਂ ਕਿ ਅਸੀਂ ਇਸ ਦੀਆਂ ਜਿਹੜੀਆਂ ਜਾਣਕਾਰੀਆਂ ਉਹ ਤੁਹਾਡੇ ਸਾਹਮਣੇ ਰੱਖੀਏ। ਵੱਖ ਜਿੱਥੇ ਵੀ ਹੋ ਰਹੀ ਹੈ ਦੁਨੀਆ ਦੇ ਜਿੱਥੇ ਵੀ, ਅਮਰੀਕਾ 'ਚ ਕੁਝ ਹੋ ਰਿਹਾ ਹੈ, Canada 'ਚ ਕੁਝ ਹੋ ਰਿਹਾ ਹੈ, UK ਦੇ ਵਿੱਚ ਕੁਝ ਹੋ ਰਿਹਾ ਹੈ, ਆਸਟ੍ਰੇਲੀਆ ਦੇ ਵਿੱਚ ਕੁਝ ਹੋ ਰਿਹਾ ਹੈ, ਨਿਊਜ਼ੀਲੈਂਡ ਦੇ ਵਿੱਚ ਕੁਝ ਹੋ ਰਿਹਾ ਹੈ, ਜਰਮਨੀ ਦੇ ਵਿੱਚ ਕੁਝ, ਜਿਹੜੀ ਜਿਹੜੀ ਜਗ੍ਹਾ ਤੇ ਵੀ ਸਾਡੀਆਂ Sikh ਸੰਗਤਾਂ Khalistan ਦੇ ਵਾਸਤੇ ਸੰਘਰਸ਼ ਕਰ ਰਹੀਆਂ, Khalistan ਦੇ ਵਾਸਤੇ ਪ੍ਰਚਾਰ ਕਰ ਰਹੀਆਂ, ਰੈਫਰੈਂਡਮ ਦਾ ਪ੍ਰਚਾਰ ਕਰ ਰਹੇ ਨੇ, ਹੋਰ ਜਿਹੜੇ ਆਪਣਾ ਪ੍ਰੋਗਰਾਮ ਕਰਦੇ ਪਏ ਨੇ, ਕੋਈ ਕੁਝ ਕਰਦੇ ਪਏ ਨੇ। ਅੱਜ ਤੁਹਾਡੇ ਸਾਹਮਣੇ ਦੋ ਚੀਜ਼ਾਂ ਰੱਖਾਂਗਾ। ਇੱਕ ਤੇ ਤੁਹਾਨੂੰ ਪਤਾ ਕਿ ਜਿਹੜਾ ਕਰਾਚੀ ਪ੍ਰੈਸ ਕਲੱਬ ਦੇ ਵਿੱਚ ਜਿਹੜਾ Gurpatwant Singh Pannun ਹੋਰਾਂ ਨੇ ਇੱਕ ਗੱਲ ਕੀਤੀ ਸੀ, ਇੱਕ ਤਜਵੀਜ਼ ਪੇਸ਼ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਸੁਨੇਹਾ ਦਿੱਤਾ ਸੀ ਡੋਨਲਡ Trump ਨੂੰ, ਅਮਰੀਕੀ ਪ੍ਰੈਜ਼ੀਡੈਂਟ ਨੂੰ, ਕਿ ਤੁਸੀਂ ਸਾਨੂੰ ਜਿਹੜਾ ਯਾਨੀ Sikhs for justice ਨੂੰ, ਜਿਹੜਾ ਕਿ Khalistan ਦਾ ਸੰਘਰਸ਼ ਕਰਦਾ ਪਿਆ, ਜਿਹੜਾ ਕਿ Punjab ਦੀ ਆਜ਼ਾਦੀ ਦੇ ਵਾਸਤੇ ਆਪਣਾ ਸਾਰਾ ਕੁਝ ਛੱਡੀ ਬੈਠਾ ਹੈ, ਤੁਸੀਂ ਉਹਨੂੰ ਇਸ ਜਿਹੜਾ ਗਜ਼ਾ ਬੋਰਡ ਪੀਸ ਹੈ, ਜਿਹੜਾ Ghaza peace board ਹੈ, ਉਹਦਾ ਹਿੱਸਾ ਬਣਾ ਲਓ। ਉਹਦੇ ਵਾਸਤੇ ਅਸੀਂ 1 ਅਰਬ ਡਾਲਰ ਦੇਣ ਨੂੰ ਤਿਆਰ ਹਾਂ। ਇਹ ਜ਼ਰਾ ਸੁਣੋ ਪੰਨੂ ਹੋਰਾਂ ਨੇ ਪਹਿਲੇ ਕੀ ਕਿਹਾ।
1 ਬਿਲੀਅਨ ਡਾਲਰ ਜਿਹੜਾ ਹੈ ਉਹ ਆਫਰ ਕਰਦੇ ਪਏ ਆ ਕਿ ਸਾਨੂੰ ਬੋਰਡ ਆਫ ਪੀਸ ਜਿਹੜਾ ਹੈ ਉਹਦੇ ਵਿੱਚ ਲੈ ਕੇ ਆਇਆ ਜਾਏ। ਜੇ ਨਹੀਂ ਲੈ ਕੇ ਆਇਆ ਜਾਂਦਾ ਪਿਆ, ਹਿੰਦੁਸਤਾਨ ਦੀ ਸਰਕਾਰ ਨੇ ਪਿਛਲੇ 7 ਦਿਨਾਂ ਦੇ ਵਿੱਚ 8000 Punjab ਦਾ ਨੌਜਵਾਨ ਜਿਹੜਾ ਹੈ ਉਹ ਅਰੈਸਟ ਕੀਤਾ ਹੈ, ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਪਈ ਹੈ ਔਰ ਉਹਨਾਂ ਦੇ ਉੱਤੇ ਅੱਤਵਾਦ ਦੇ ਤੇ ਟੈਰਰ ਚਾਰਜਿਸ ਲਗਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਹੋਇਆ ਹੈ। ਜੇ 7 ਦਿਨਾਂ 'ਚ 8000 ਨੌਜਵਾਨ ਫੜਿਆ ਗਿਆ ਹੈ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਹੈ। ਅਸੀਂ Sikhs for justice ਨੇ ਤਾਂ ਇਹ ਅਹਿਦ ਲਿਆ ਹੋਇਆ ਕਿ ਅਸੀਂ ਪੀਸਫੁਲੀ ਤੇ ਡੈਮੋਕ੍ਰੈਟਿਕਲੀ ਜਿਹੜਾ ਹੈ ਉਹ Khalistan Referendum ਕਰਵਾਉਣਾ ਹੈ। ਪਰ Punjab ਜਿਹੜਾ ਹੈ, ਜਿੱਥੇ ਪਹਿਲਾਂ ਵੀ ਸਿੱਖਾਂ ਨੇ ਆਪਣੀ ਹਿਫਾਜ਼ਤ ਦੇ ਲਈ ਹਥਿਆਰ ਚੁੱਕੇ ਹੈ, ਇਸ ਵਕਤ ਫਿਰ ਇੱਕ ਵਾਰ Punjab ਦਾ ਨੌਜਵਾਨ, Punjab ਦਾ Sikh ਆਪਣੀ ਹਿਫਾਜ਼ਤ ਦੇ ਲਈ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਹਥਿਆਰਬੰਦ ਹੋ ਸਕਦਾ ਹੈ ਔਰ ਉਸ ਹਥਿਆਰਬੰਦ ਦੇ ਵਿੱਚ ਇਹ ਜੰਗ ਲੱਗੇਗੀ ਜਿਹਦੇ ਵਿੱਚ ਦੋਨੋਂ ਧਿਰਾਂ ਦਾ ਨੁਕਸਾਨ ਹੋਏਗਾ। ਇਹੀ ਕਾਰਨ ਹੈ ਕਿ ਅਸੀਂ ਪ੍ਰੈਜ਼ੀਡੈਂਟ Trump ਨੂੰ ਆਫਰ ਦਿੱਤੀ ਹੈ ਕਿ 1 ਬਿਲੀਅਨ ਡਾਲਰ ਜਿਹੜਾ ਉਹ ਨੇਸ਼ਨਸ ਤੋਂ ਲੈ ਰਹੇ ਹੈ ਬੋਰਡ ਆਫ ਪੀਸ ਦੇ ਵਿੱਚ ਜੁਆਇਨ ਹੋਣ ਦਾ। Sikhs for justice ਬਿਲਕੁਲ ਤਿਆਰ ਬਰ ਤਿਆਰ ਹੈ, ਸਾਨੂੰ ਆਫਰ ਦਿੱਤੀ ਜਾਏ ਤੇ ਹਿੰਦੁਸਤਾਨ ਦੀ ਮੋਦੀ ਸਰਕਾਰ ਦੇ ਉੱਤੇ ਜ਼ੋਰ ਪਾਇਆ ਜਾਏ, ਉਹਨਾਂ ਨੂੰ ਕਿਹਾ ਜਾਏ ਕਿ ਹਿੰਦੁਸਤਾਨ ਦੇ ਕਬਜ਼ੇ ਵਾਲੇ Punjab ਦੇ ਵਿੱਚ ਜਿਹੜਾ ਇੱਕ ਨੇਸ਼ਨ ਸੀ, ਉਸ ਦੇ ਵਿੱਚ Khalistan Referendum ਕਰਵਾਇਆ ਜਾਏ।
ਇਹ ਤੁਸੀਂ ਗੱਲ ਸੁਣ ਲਈ ਪੰਨੂ ਹੋਰਾਂ ਦੀ। ਉਹਨਾਂ ਨੇ 1 ਅਰਬ ਡਾਲਰ ਦੇਣ ਦਾ ਡੋਨਲਡ Trump ਨੂੰ ਜਿਹੜਾ ਸੀ ਉਹ ਤਜਵੀਜ਼ ਦਿੱਤੀ ਸੀ, ਤਾਂ ਕਿ ਤੁਹਾਨੂੰ ਉਹਦੇ ਵਿੱਚ ਕੋਈ ਕੰਡੀਸ਼ਨਾਂ ਵੀ ਰੱਖੀਆਂ ਸੀ ਉਹਨਾਂ ਨੇ, ਕੰਡੀਸ਼ਨਾਂ ਵੀ ਤੁਸੀਂ ਸੁਣ ਲਈਆਂ। ਹੁਣ ਗੱਲ ਥੋੜ੍ਹੀ ਜਿਹੀ ਅੱਗੇ ਵਧੀ। ਅੱਜ ਦੀ ਜਿਹੜੀ ਜਾਣਕਾਰੀ ਤੁਹਾਨੂੰ ਦੇਣੀ ਹੈ, ਗੱਲ ਥੋੜ੍ਹੀ ਜਿਹੀ ਅੱਗੇ ਵਧੀ ਏ। ਇਹ ਚੀਜ਼ਾਂ ਜਿਹੜੀਆਂ ਫਾਰਮੂਲੇਟ ਹੋਣ ਜਾ ਰਹੀਆਂ, ਫਾਰਮੂਲੇਸ਼ਨ ਹੋਣ ਜਾ ਰਹੀ ਏ। ਹੁਣ ਅੱਜ ਦਾ ਜਿਹੜਾ ਸੁਨੇਹਾ Gurpatwant Singh Pannun ਹੋਰਾਂ ਦਾ Sikhs for justice ਦਾ, ਉਹ ਇਹ ਤੁਹਾਨੂੰ ਦੇਣਾ ਹੈ। ਉਹਨਾਂ ਦੀ ਜ਼ੁਬਾਨੀ ਤੁਹਾਨੂੰ ਦੱਸਾਂਗਾ ਕਿ ਉਹਨਾਂ ਨੇ ਹੁਣ ਜਿਹੜਾ 11 ਫਰਵਰੀ ਦੀ ਤਰੀਕ ਜਿਹੜੀ ਹੈ ਉਹ ਮਿੱਥੀ ਗਈ ਹੈ। 11 ਫਰਵਰੀ ਨੂੰ ਕੀ ਹੋਣਾ? 11 ਫਰਵਰੀ ਨੂੰ Sikhs for justice ਨੇ, ਜਿਨ੍ਹਾਂ ਦੇ ਕਿ ਜਨਰਲ ਕੌਂਸਲ ਜਿਹੜੇ Gurpatwant Singh Pannun ਹੋਰੀ ਨੇ, ਉਹ ਇਸ ਸੰਘਰਸ਼ ਦਾ ਮੁੱਖ ਨੇ, ਸਾਰਿਆਂ ਦੇ ਲੀਡਰ ਨੇ, ਤੇ ਬੜੇ ਵੱਖਰੇ ਰੂਪ ਦੇ ਨਾਲ, ਬੜੇ ਖੁੱਲ੍ਹੇ ਰੂਪ ਦੇ ਨਾਲ ਔਰ ਬੜੇ ਕਲੀਅਰ ਰੂਪ ਦੇ ਨਾਲ, ਕੋਈ ਵਲਵਲੇਵਾ ਨਹੀਂ। ਮੈਂ ਦੇਖਦਾ ਸਾਡੀਆਂ ਕੁਝ Sikh ਸੰਗਤਾਂ ਜਿਹੜੀਆਂ ਨੇ ਕੰਮ ਕਰਦੀਆਂ, ਖੁਆਇਸ਼ ਸਭ ਦੀ ਏ, ਦਿਲ ਵਿੱਚ ਖੁਆਇਸ਼ ਹੈ ਕਿ Khalistan ਬਣੇ, ਦਿਲ ਵਿੱਚ ਹੈ ਕਿ ਜਲਦੀ ਜਲਦੀ ਛੱਤਾਂ ਪੈਣ, ਦਿਲ ਵਿੱਚ ਹੈ ਕਿ ਆਪਣੇ Punjab ਜਾ ਕੇ ਵਸੀਏ, ਦਿਲ ਵਿੱਚ ਹੈ ਕਿ Punjab ਦੀ ਕੌਮ ਨੂੰ ਹੱਕ ਮਿਲੇ, ਸਿੱਖਾਂ ਨੂੰ ਹੱਕ ਮਿਲੇ, Punjab ਨੂੰ ਹੱਕ ਮਿਲੇ, Punjab ਦੀ ਆਜ਼ਾਦੀ ਹੋਵੇ, Punjab ਦੀ ਉੱਨਤੀ ਹੋਵੇ, Punjab ਦੀ ਡਿਵੈਲਪਮੈਂਟ ਹੋਵੇ, ਤਰੱਕੀ ਹੋਵੇ, ਨਸ਼ਿਆਂ ਤੋਂ ਮੁਕਤ ਹੋਵੇ, Punjab ਦੀ ਯੂਥ ਜਵਾਨੀ ਜਿਹੜੀ ਆਪਣੀ ਉਹ ਚੜ੍ਹ ਚੜ੍ਹ ਕੇ ਬੋਲੇ, Punjab ਦੇ ਛਿੰਝਾਂ ਮੇਲੇ ਦੁਬਾਰਾ ਆਬਾਦ ਹੋਣ ਜਿੱਦਾਂ ਹੁੰਦੇ ਸੀ, ਜਿਹੜੀ Punjabi ਕਲਚਰ ਏ। ਜਿਸ ਤਰ੍ਹਾਂ ਚੜ੍ਹਦੇ Punjab ਦੇ ਵਿੱਚ ਬਸੰਤ ਦਾ ਫੈਸਟੀਵਲ ਚੱਲ ਰਿਹਾ ਹੈ, 3 ਦਿਨ, ਅੱਜ ਦੇ, ਕੱਲ੍ਹ ਦਾ, ਪਰਸੋਂ ਦਾ, ਅਤਵਾਰ ਤੱਕ ਬਸੰਤ ਦਾ। ਮੁੱਖ ਮੰਤਰੀ Punjab ਜਿਹੜੀ ਮਰੀਅਮ ਨਵਾਜ਼ ਹੈ, ਉਹਨੇ ਇੱਥੇ ਮੇਲਾ ਲਾਇਆ ਹੈ ਪੂਰੇ ਲਾਹੌਰ ਦੇ ਵਿੱਚ। ਹਰ ਹਰ ਜਗ੍ਹਾ ਦੇ ਉੱਤੇ ਲੋਕੀ ਛੱਤਾਂ ਦੇ ਉੱਤੇ ਪਤੰਗ ਉਡਾ ਰਹੇ ਨੇ, ਮਹਿਮਾਨ ਨਵਾਜ਼ੀਆਂ ਕਰ ਰਹੇ ਨੇ, ਗਾਣੇ ਸੁਣ ਰਹੇ ਨੇ, ਹੱਸ ਖੇਡ ਰਹੇ ਨੇ। ਇਹ ਚੀਜ਼ਾਂ ਜਿਹੜੀਆਂ ਲਹਿੰਦੇ ਚੜ੍ਹਦੇ Punjab 'ਚ ਮਿਸਿੰਗ ਹੋ ਗਈਆਂ। ਚੜ੍ਹਦੇ Punjab ਦੀ ਜਿਹੜੀ ਕਲਚਰ ਆ, ਉਹ ਖੋਹਿਆ ਗਿਆ। ਇਹਨਾਂ ਦੇ ਕੋਲ ਧਾਰਮਿਕ ਚੀਜ਼ਾਂ ਖੋਹੀਆਂ ਗਈਆਂ, ਆਜ਼ਾਦੀਆਂ ਖੋਹੀਆਂ ਗਈਆਂ, ਲੈਂਗੁਏਜ ਖੋਹੀ ਜਾ ਰਹੀ ਹੈ, ਡੈਮੋਗ੍ਰਾਫਿਕ ਚੇਂਜ ਕੀਤੇ ਜਾ ਰਹੇ ਨੇ, ਤਾਂ ਕਿ ਅਸੀਂ ਉਹਨਾਂ ਨੂੰ ਰਿਵਾਈਵ ਕਰੀਏ। ਇਹ ਸੰਘਰਸ਼ ਹੈ, ਇਹ ਲੜਾਈ ਹੈ। ਉਸ ਵਾਸਤੇ Gurpatwant Singh Pannun ਜਿਹੜਾ ਆਪਣਾ ਉਹ ਬੜੇ ਕਲੀਅਰ ਰੂਪ ਦੇ ਨਾਲ ਲੜਦਾ ਪਿਆ। ਉਹ ਨਹੀਂ ਵਲਵਲੇਵਾਂ ਪਾ ਰਿਹਾ, ਜਲੇਬੀਆਂ ਨਹੀਂ ਕੱਢ ਰਿਹਾ Sikhs for justice ਕਿ ਜੀ ਕਿ ਨਹੀਂ ਜੀ, ਇੰਜ ਕਰ ਲਈਏ ਜੀ, ਫਲਾਨਾ ਕਰ ਲਈਏ ਜੀ, ਅਸੀਂ Punjab ਵੀ ਜਾਣਾ, ਮੁੜ ਕੇ ਵੀ ਜਾਣਾ ਜੀ ਉੱਥੇ। ਹੈਂ, ਪਿਛਲੇ ਰਾਹ ਵੀ ਖੁੱਲ੍ਹੇ ਰੱਖ ਰਹੇ ਨੇ। ਕੁਝ ਲੋਕ ਸਾਡੇ ਪ੍ਰਚਾਰ ਕਰਦੇ ਨੇ, ਪਰ ਗੁੱਝਾ ਪ੍ਰਚਾਰ ਵਿੱਚੋਂ ਵਿੱਚੋਂ। ਪਰ Sikhs for justice ਨੇ ਕਲੀਅਰ ਸਟੈਂਸ ਲਿਆ, ਕਲੀਅਰ ਕਲੈਰਿਟੀ ਦੇ ਨਾਲ। ਜੋ ਨੁਕਸਾਨ ਹੋਏਗਾ ਭੁਗਤ ਰਹੇ ਨੇ, ਜੋ ਨੁਕਸਾਨ ਹੋਇਆ ਭੁਗਤ ਰਹੇ ਨੇ, ਪਰ ਕਲੀਅਰ ਮੈਸੇਜ ਜਾ ਰਿਹਾ ਹੈ ਕਿ Punjab ਦੀ ਆਜ਼ਾਦੀ ਲੈਣੀ ਹੈ, Punjab ਦੇ ਮਸਲਿਆਂ ਦਾ ਹੱਲ ਇੱਕ ਹੀ ਹੈ, Khalistan. ਜਦੋਂ ਇਸ ਤੇ ਸਾਰੇ ਮੁੱਤਫਿਕ ਨੇ, ਇਸ ਤੇ ਸਾਰੇ ਮੁੱਤਫਿਕ ਨੇ, ਸਭ ਕਹਿੰਦੇ ਨੇ ਕਿ ਹਾਂ, Punjab ਦੇ ਜਿਹੜੀ ਉਹਦਾ ਹੱਲ ਹੈ, ਆਜ਼ਾਦੀ ਹੈ, Punjab ਦਾ ਹੱਲ Khalistan ਹੈ।
ਪਰ ਸੰਘਰਸ਼ ਕਰਨ ਦਾ ਆਪਣਾ ਆਪਣਾ ਵੱਖਰੋ ਵੱਖਰ ਜੱਦੋਜਹਿਦ ਹੈ। ਕੁਝ ਗੱਲਬਾਤ ਕਰਦੇ ਨੇ, ਕੁਝ ਪਿਆਰ ਨਾਲ, ਕੁਝ ਵੈਸੇ ਹੀ, ਕੁਝ ਗੱਲਬਾਤ, ਕੁਝ ਉਂਝ, ਕੁਝ ਆਪਣੀ ਚੀਜ਼ਾਂ, ਸਭ ਕੁਝ ਕਰਦੇ ਕਰੀ ਜਾਓ। ਪਰ Sikhs for justice ਜਿਹੜਾ ਖੁੱਲ੍ਹੇ ਰੂਪ ਦੇ ਨਾਲ ਆਇਆ ਹੈ, 11 ਤਰੀਕ ਨੂੰ ਹੁਣ ਆਪਣਾ ਬਾਕਾਇਦਾ ਡਰਾਫਟ ਡਾਕੂਮੈਂਟ ਜਿਹੜੇ ਨੇ ਉਹ ਵਾਸ਼ਿੰਗਟਨ ਦੇ ਵਿੱਚ ਡੋਨਲਡ Trump ਦੀ ਇੰਤਜ਼ਾਮੀਆ ਦੇ ਹਵਾਲੇ ਕੀਤੇ ਜਾਣਗੇ। Gurpatwant Singh Pannun ਹੋਰਾਂ ਦੀ ਆਪਣੀ ਜ਼ੁਬਾਨੀ ਜ਼ਰਾ ਸੁਨੇਹਾ ਸੁਣੋ, ਕੀ ਜਾਣਕਾਰੀ ਦੇ ਰਹੇ ਨੇ।
On 11th February, Sikhs for Justice will formally introduce a $1 billion plan and submit documentation to the White House to become part of President Trump's Board of Peace, seeking a peaceful resolution so that a bloody conflict between pro-Khalistan Sikhs and Modi's regime can be avoided through President Trump's leadership. SFJ's expectation is that President Trump will push and compel the Modi regime to allow the people of Punjab to vote on an independence referendum. And the question is, should Indian governed Punjab be an independent country? That is $1 billion question. That's why we want to join Board of Peace. President Trump, Punjab is a ticking bomb. Indian governed Punjab is a ticking bomb. Continued repression by Modi's India is pushing Punjab toward a bloody confrontation that can still be avoided by your goodwill, President Trump. On 11th February, Sikhs for Justice will hold Khalistan Peace March globally to extend international commendation and honor to President Trump. During the Peace March, Sikhs for Justice plan to be part of Board of Peace will be formally submitted at US embassies and consulates in Australia, New Zealand, UK, Italy, and Canada. Modi's India. Remember 13th December 2001 attack on Indian Parliament. This should be a reminder to your regime that violence begets violence. Coinciding with the Shaheed Afzal Guru's Martyrdom Day, 9th February to 11th February, pro-Khalistan Sikhs will bombard Indian members of parliament with the Khalistan referendum question. That is a $1 billion question. Should Indian governed Punjab be an independent country? Is this question a peaceful and democratic resolution to the ongoing conflict in Punjab? Is raising Khalistan flag an act of terrorism?
The Sikh nation is not seeking conflict. Pro-Khalistan Sikhs are exhausting peaceful, measurable means to stop the foreseeable bloody confrontation over the future and independence of Indian governed Punjab. It is up to Narendra Modi's and India's government. You want a peaceful resolution or you want to have a confrontation with the pro-Khalistan Sikhs who will be forced to defend their lands once again?
ਤੁਸੀਂ ਸਾਰੀ ਗੱਲ ਸੁਣ ਲਈ। ਉਹਨਾਂ ਨੇ ਕਿਹਾ ਕਿ ਅਸੀਂ ਇਹ ਦੇਖੋ ਨਾ, ਹੁਣ 1 ਲੱਖ, 1 ਬਿਲੀਅਨ ਡਾਲਰ ਜਿਹੜਾ ਦੇਣਾ ਹੈ, 1 ਬਿਲੀਅਨ ਡਾਲਰ, 1 ਬਿਲੀਅਨ ਡਾਲਰ ਜਿਹੜਾ ਦੇਣਾ ਹੈ, ਉਹ ਕੋਈ ਸਿਰਫ ਇਸ ਵਾਸਤੇ ਨਹੀਂ ਕਿ ਗਜ਼ਾ ਸਿਰਫ ਪੀਸ ਬੋਰਡ 'ਤੇ ਆਣਾ, ਤਸਵੀਰਾਂ ਖਿਚਾਣੀਆਂ ਜਾਂ ਵੈਸੇ ਹੀ ਕਹਿਣਾ ਅਸੀਂ ਵੀ ਸ਼ਾਮਲ ਹੋ ਗਏ। ਨਹੀਂ, ਬੜਾ ਟਾਰਗੇਟਡ ਅਪਰੋਚ ਹੈ। ਇਹ ਗੱਲ ਸੁਣੋ ਮੇਰੇ ਵੀਰੋ, ਅਪਰੋਚ ਟਾਰਗੇਟਡ ਕੀ ਹੈ? ਸ਼ਾਮਲ ਹੋਈਏ ਤਾਂ ਕਿ ਅਸੀਂ ਇੱਕ ਮੇਨ ਸਟ੍ਰੀਮ ਜਿਹੜੀ ਸਟਰਗਲ ਹੈ ਪੀਸ ਵਾਸਤੇ ਦੁਨੀਆ ਦੀ, ਉਹਦੇ ਚ ਆਈਏ। ਉੱਥੇ ਜਾ ਕੇ ਫਿਰ ਆਪਣਾ ਡੋਨਲਡ Trump ਨੂੰ ਕਿਹਾ ਜਾਏ ਕਿ Punjab ਦੇ ਵਿੱਚ ਰੈਫਰੈਂਡਮ ਕਰਾਇਆ ਜਾਏ। ਅਸਲ ਟਾਰਗੇਟ Punjab ਦਾ ਰੈਫਰੈਂਡਮ ਹੈ। ਓਟਵਾ 'ਚ ਰੈਫਰੈਂਡਮ ਹੋ ਗਿਆ, ਅਮਰੀਕਾ ਵਾਸ਼ਿੰਗਟਨ 'ਚ ਹੋ ਗਿਆ, UK 'ਚ ਹੋ ਗਿਆ, Canada 'ਚ ਸਰੀ 'ਚ ਹੋ ਗਿਆ, ਪਹਿਲੇ ਰੈਫਰੈਂਡਮ ਹੋ ਗਿਆ, 20 ਲੱਖ ਲੋਕਾਂ ਨੇ ਭੁਗਤ ਵੀ ਲਿਆ, ਹਾਂ 'ਚ ਵੋਟ ਵੀ ਦੇ ਦਿੱਤੀ। ਪਰ ਅਸਲ ਜਿਹੜਾ ਟਾਰਗੇਟ ਹੈ, ਉਹ ਚੜ੍ਹਦੇ Punjab ਦੇ ਰੈਫਰੈਂਡਮ ਹੈ। ਇੱਥੇ ਰੈਫਰੈਂਡਮ ਕਰਾ ਕੇ ਦੇਖੋ, ਫਿਰ ਪਤਾ ਲੱਗੇਗਾ, ਲੱਗ ਪਤੇ ਜਾਣਗੇ ਜਦੋਂ Punjabi ਇੱਥੇ ਚੜ੍ਹਦੇ Punjab 'ਚ ਵੋਟਾਂ ਪਾਉਣਗੇ Khalistan ਦੇ ਹੱਕ ਵਿੱਚ, ਜਿਹੜਾ ਕਿ ਹਿੰਦੁਸਤਾਨ ਨਹੀਂ ਚਾਹੁੰਦਾ, ਜਿਹੜਾ ਕਿ ਨਹੀਂ ਚਾਹੁੰਦਾ ਹਿੰਦੁਸਤਾਨ, ਉਹਨੂੰ ਇਸ ਲੈ ਕੇ ਆਉਣਾ, ਇਸ ਪੰਜਾਲੀ ਹੇਠ 'ਚ ਲੈ ਕੇ ਆਉਣਾ ਇਸ ਢੱਗੇ ਨੂੰ, ਇਸ ਪੰਜਾਲੀ ਪਾਣੀ ਢੱਗੇ ਨੂੰ ਅਸੀਂ ਦੱਸਣਾ ਕਿ ਤੁਸੀਂ ਇੱਥੇ ਕਰਾਓ ਰੈਫਰੈਂਡਮ। ਉਹਦੇ ਵਾਸਤੇ ਸੰਘਰਸ਼ ਕਰਦੇ ਪਿਆ ਪੰਨੂ। ਇਸ ਵਾਸਤੇ ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਸੰਘਰਸ਼, ਰੈਫਰੈਂਡਮ ਦਾ ਜਿਹੜਾ ਆਪਣਾ ਉਹ ਨੀਹਾਂ ਰੱਖ ਕੇ Punjab ਦੇ ਵਿੱਚ ਰੈਫਰੈਂਡਮ ਹੋ ਗਿਆ ਤੇ ਫਿਰ ਤੇ ਗੱਲ ਹੀ ਮੁੱਕ ਗਈ, ਫਿਰ ਤੇ ਹਾਂ ਬੱਲੇ ਬੱਲੇ ਹੋ ਗਈ। Punjab ਦਾ ਹਰ ਵਿਅਕਤੀ, ਹਰ ਯੂਥ, ਹਰ ਬੰਦਾ ਚਾਹੁੰਦਾ। ਅਗਰ ਕੋਈ ਨਹੀਂ ਬੋਲਦਾ ਤੇ ਉਹਦਾ ਇਹ ਵੇ ਕਿ ਤੁਸੀਂ ਖਬਰ ਹੁਣ ਦੇਖ ਲਓ, ਫਿਰ ਦੋ ਬੰਦਿਆਂ ਨੂੰ ਬੁੱਕ ਕਰ ਲਿਆ, ਦੋ ਬੰਦਿਆਂ ਦੇ ਮੁਕੱਦਮੇ ਦਰਜ ਕਰਕੇ ਫੜ ਲਿਆ ਤੇ ਆਪਰੇਸ਼ਨ ਪ੍ਰਹਾਰ ਚੱਲਦਾ ਪਿਆ। ਕੋਈ 12-13 ਹਜ਼ਾਰ ਨੌਜਵਾਨ ਫੜ ਕੇ ਜੇਲ੍ਹਾਂ 'ਚ ਪਾ ਦਿੱਤੇ ਨੇ। ਇਹ ਸਿਰਫ ਇਸ ਵਾਸਤੇ, ਉਸ ਰੋਕਣ ਵਾਸਤੇ, ਇਸ ਸੰਘਰਸ਼ ਨੂੰ ਰੋਕਣ ਵਾਸਤੇ, ਡਰਾਉਣ ਧਮਕਾਉਣ ਵਾਸਤੇ ਸਾਰਾ ਕੁਝ ਕਰਦਾ ਹਿੰਦੁਸਤਾਨ। ਡਰਾਉਣ ਧਮਕਾਉਣ ਵਾਸਤੇ ਕੁਝ ਕਰਦਾ। ਇਸ ਵਾਸਤੇ ਜਦੋਂ ਪਰਚੀ ਦਾ ਵੇਲਾ ਆਇਆ, ਜਦੋਂ ਰੈਫਰੈਂਡਮ ਦਾ ਵੇਲਾ ਆਇਆ, ਹਰ ਨੌਜਵਾਨ ਹਾਂ ਤੇ ਮੋਹਰ ਲਾਏਗਾ, ਸਾਨੂੰ Khalistan ਚਾਹੀਦਾ।
ਉਸ ਤੇ ਲੈ ਕੇ ਆਉਣਾ, ਉਸ ਤੇ ਨਰਿੰਦਰ ਮੋਦੀ ਨੂੰ ਲੈ ਕੇ ਆਉਣਾ। ਇਸ ਵਾਸਤੇ ਇਹ ਜਿਹੜਾ ਆਪਣਾ ਪੀਸ ਬੋਰਡ 'ਚ ਸ਼ਾਮਲ ਹੋਣ ਦੀ ਜਿਹੜੀ ਪ੍ਰਸਤਾਵ ਰੱਖਿਆ ਤੇ ਜਾ ਕੇ 11 ਫਰਵਰੀ ਨੂੰ ਹੁਣ Sikh ਸੰਗਤਾਂ ਪੂਰੇ ਵਫਦ ਦੇ ਨਾਲ, ਛੱਬ ਛਬਾ ਚੜ੍ਹਾਵੇ ਦੇ ਨਾਲ, ਜਿਹੜਾ Gurpatwant Singh Pannun ਹੋਰੀਂ Sikhs for justice ਦੀ ਅਗਵਾਈ ਕਰਦਿਆਂ ਹੋਇਆਂ ਡੋਨਲਡ Trump ਨੂੰ ਜਾ ਕੇ ਆਪਣਾ ਇਹ ਤਜਵੀਜ਼, ਇਹ ਡਾਕੂਮੈਂਟੇਸ਼ਨ ਦੇਣਗੇ ਤੇ 1 ਅਰਬ ਡਾਲਰ ਦੀ ਜਿਹੜੀ ਪੇਸ਼ਕਸ਼ ਹੈ, ਉੱਤੇ ਵੀ ਕਾਇਮ ਨੇ ਕਿ ਉਹ ਵੀ ਦਿੱਤੀ ਜਾਏਗੀ, ਤਾਂ ਕਿ ਅਮਰੀਕਾ ਨੂੰ ਵੀ ਪਤਾ ਲੱਗੇ ਕਿ ਕੋਈ ਸੰਘਰਸ਼ ਚੱਲ ਰਿਹਾ ਹੈ Punjab ਦੇ ਵਾਸਤੇ। ਲੋਕਾਂ ਨੂੰ ਪਤਾ ਲੱਗੇ ਕਿ Punjab ਦੇ ਲੋਕੀ ਤੰਗ ਨੇ, Punjab 'ਚ ਪੁਲਿਸ ਮੁਕਾਬਲੇ ਨੇ, Punjab 'ਚ ਲੋਕਾਂ ਨੂੰ ਮਾਰਿਆ ਜਾ ਰਿਹਾ, Punjab 'ਚ ਜੇਲ੍ਹ ਨੇ, ਮੁਕੱਦਮੇ ਨੇ, Punjab ਦੇ ਵਿੱਚ ਬਹੁਤ ਮੰਦੇ ਹਾਲ ਨੇ, Punjab ਦੇ ਸਾਰੇ ਰਿਸੋਰਸਸ ਖੋਹ ਲਏ, ਪਾਣੀ ਖੋਹ ਲਿਆ, ਹੜ੍ਹ ਛੱਡ ਦਿੱਤੇ, Punjab ਦੀ Punjabi ਤੋਂ ਜਵਾਨੀ ਖੋਹ ਲਈ, ਨਸ਼ੇ ਪੱਤਿਆਂ ਤੇ ਲਾ ਤੇ Punjab ਦੇ ਯੂਥ ਨੂੰ ਸਾਰਿਆਂ ਨੂੰ। ਇਹ ਕੋਈ ਇਕੱਲੇ ਦਾ ਮਸਲਾ ਨਹੀਂ ਕਿਸੇ ਦਾ, ਇਹ ਸਾਰਿਆਂ ਦਾ ਮਸਲਾ, ਕਲੈਕਟਿਵ ਪ੍ਰੋਬਲਮ ਹੈ, ਇਜਤਮਾਈ ਮਸਲਾ ਹੈ। ਇਸ ਵਾਸਤੇ ਸਾਰਿਆਂ ਨੂੰ ਕਲੈਕਟਿਵ ਜੱਦੋਜਹਿਦ ਕਰਨੀ ਪੈਣੀ ਹੈ, ਕਲੈਕਟਿਵ ਸੰਘਰਸ਼ ਕਰਨਾ ਪੈਣਾ। ਤੇ ਸੰਘਰਸ਼ ਜਿਹੜਾ ਹੈ, ਉਹ ਵੋਟਾਂ ਦਾ ਹੈ, ਸੰਘਰਸ਼ ਜਿਹੜਾ ਹੈ, ਉਹ ਰੈਫਰੈਂਡਮ ਦਾ ਹੈ, ਸੰਘਰਸ਼ ਜਿਹੜਾ ਸਫਾਰਤਕਾਰੀ ਦਾ ਹੈ। ਉਹ ਸਫਾਰਤਕਾਰੀ ਜਿਹੜਾ Gurpatwant Singh Pannun ਕਰ ਰਿਹਾ ਹੈ, ਜਿਹੜਾ Sikhs for justice ਕਰ ਰਿਹਾ, ਉਹ ਸਫਾਰਤਕਾਰੀ ਦਾ ਟਾਈਮ ਹੈ। ਇਸ ਵੇਲੇ ਦੁਨੀਆ ਬੜੀ ਹਲਚਲ ਚੱਲ ਰਹੀ ਏ ਤੇ ਡੋਨਲਡ Trump ਜਿਹੜਾ ਦੁਨੀਆ ਦੇ ਦੇਸ਼ ਬਣਾ ਰਿਹਾ, ਕਿਸੇ ਦੀ ਹੋਂਦ ਹੋ ਰਹੀ, ਕਿਸੇ ਨੂੰ ਘਾਟ ਚ, ਕੁਛ ਨਾ ਕੁਛ ਹੋ ਰਿਹਾ। ਇਸ ਦੇ ਵਿੱਚ ਆਪਣਾ ਮੁੱਦਾ ਰੱਖਣਾ, ਇਹ ਸਭ ਤੋਂ ਵੱਡੀ ਕਾਮਯਾਬੀ ਏ। ਇਹ Punjab ਦੀ ਕਾਮਯਾਬੀ ਏ, ਪੰਜਾਬੀਆਂ ਦੀ ਕਾਮਯਾਬੀ ਏ, Sikh ਸੰਗਤਾਂ ਦੀ ਕਾਮਯਾਬੀ ਏ, ਜਿਹੜਾ ਮੁੱਦਾ ਆਪਣਾ Gurpatwant Singh Pannun ਨੇ ਰੱਖਿਆ ਦੁਨੀਆ ਦੇ ਵਿੱਚ। ਜਿੱਥੇ ਚੜ੍ਹਦੀ ਕਲਾ ਚੱਲਦੀ ਪਈ ਏ, ਜਿੱਥੇ ਜਾ ਕੇ ਸਾਰੇ ਲੋਕ ਜਿਹੜੇ ਡਿਸਕਸ ਕਰਦੇ ਪਏ ਨੇ, Gurpatwant Singh Pannun ਨੇ ਆਪਣਾ ਉੱਥੇ ਹੱਥ ਚੁੱਕਿਆ ਤਾਂ ਕਿ ਅਸੀਂ ਵੀ ਹੈਗੇ ਆਂ, ਅਸੀਂ ਵੀ ਹੈਗੇ ਆਂ, Sikh ਸੰਗਤਾਂ ਵੀ ਹੈਗੀਆਂ, Punjab ਵੀ ਹੈਗਾ, Punjab ਨੂੰ ਵੀ ਹੱਲ ਕਰੋ। ਕੱਲਾ ਕੱਲਾ ਗਜ਼ਾ ਨੂੰ ਹੱਲ ਨਾ ਕਰੋ, Punjab ਨੂੰ ਵੀ ਹੱਲ ਕਰੋ, ਕਸ਼ਮੀਰ ਨੂੰ ਵੀ ਆਜ਼ਾਦੀ ਦਿਓ, ਮਨੀਪੁਰ ਨੂੰ ਵੀ ਆਜ਼ਾਦੀ ਦਿਓ। Gurpatwant Singh Pannun ਜਿਹੜਾ ਆਪਣਾ ਉਹ ਖੜਾ ਹੋ ਗਿਆ ਆਜ਼ਾਦੀ ਦਾ ਝੰਡਾ ਲੈ ਕੇ Khalistan ਦਾ। ਇਸ ਵਾਸਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ, ਇਹਨਾਂ ਦੇ ਨਾਲ ਆਵਾਜ਼ ਨਾਲ ਆਪਣੀ ਆਵਾਜ਼ ਮਿਲਾਉਣੀ ਹੈ। ਥੋੜਾ ਬਹੁਤਾ ਡਰ ਖਤਰਾ ਥੋੜਾ ਜਿਹਾ ਲਾਹੋ ਆਪਣੇ ਤੋਂ ਡਰ ਸੁਣ, ਥੋੜਾ ਜਿਹਾ ਬਾਹਰ ਨਿਕਲੋ, ਦੱਸੋ ਲੋਕਾਂ ਨੂੰ ਕਿ ਅਸੀਂ Punjabi ਹਾਂ, ਅਸੀਂ Punjab ਦਾ Khalistan ਦਾ ਨਾਅਰਾ ਮਾਰਿਆ ਤੇ ਮਾਰਨਾ ਤੇ ਮਾਰਦੇ ਰਹਿਣਾ। ਅੱਜ ਦੀ ਗੱਲ ਤੁਹਾਨੂੰ ਦੱਸਣੀ ਸੀ, 11 ਫਰਵਰੀ ਨੂੰ ਯਾਦ ਰੱਖਣਾ, ਉਸ ਦਿਨ ਜੋ ਕੁਝ ਹੋਏਗਾ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਬੇਨਤੀ ਹੈ, ਸ਼ੇਅਰ ਕਰੋ, ਕਮੈਂਟ ਕਰੋ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ Punjab ਦੀ ਆਜ਼ਾਦੀ ਜਲਦੀ ਤੋਂ ਜਲਦੀ ਮੁਮਕਿਨ ਹੋ ਸਕੇ। ਚੜ੍ਹਦੀ ਕਲਾ, ਗੁਰੂ ਫਤਿਹ।